ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਨਾ ਜੀ ਮੈਂ ਤੁਹਾਨੂੰ ਦੱਸਦੀ ਹਾਂ, ਅੱਜ ਜਿਹੜੀ ਮੇਰੇ ਨਾਲ ਵਾਪਰੀ ਬੜੀ ਵੱਡੀ ਘਟਨਾ ਵਾਪਰੀ ਸੀਗੀ, ਪਰ ਪ੍ਰਮਾਤਮਾ ਨੇ ਐਂ ਲਾ ਲਓ ਵੀ ਹੱਥ ਦੇ ਕੇ ਰੱਖ ਲਿਆ ਬਸ। ਜਿਵੇਂ ਮੈਨੂੰ ਰੱਖਿਆ ਨਾ ਅੱਜ, ਪ੍ਰਮਾਤਮਾ ਸਭ ਨੂੰ ਇਸ ਤਰ੍ਹਾਂ ਹੀ ਰੱਖੇ ਤੇ ਸਭ ਨੂੰ ਤੰਦਰੁਸਤ ਰੱਖੇ, ਇਹੋ ਜਿਹੀਆਂ ਘਟਨਾਵਾਂ ਤੋਂ ਬਚਾ ਕੇ ਰੱਖੇ। ਮੈਂ ਬੜੀ ਦੇਰ ਤੋਂ ਡਰਾਈਵਿੰਗ ਕਰ ਰਹੀ ਹਾਂ, ਪਰ ਅੱਜ ਤੱਕ ਮੇਰੇ ਨਾਲ ਇਹ ਘਟਨਾ ਕਦੇ ਨਹੀਂ ਵਾਪਰੀ ਸੀਗੀ ਜਿਹੜੀ ਅੱਜ ਵਾਪਰੀ। ਔਰ ਮੈਨੂੰ ਐਂ ਲੱਗਦਾ ਮੈਂ ਸੁੰਨ ਹੋ ਗਈ ਸੀਗੀ ਉਸ ਟਾਈਮ ਤੇ, ਮੈਂ ਬਿਲਕੁਲ ਸੁੰਨ ਹੋ ਗਈ ਸੀ ਔਰ ਮੈਨੂੰ ਪਤਾ ਵੀ ਨਹੀਂ ਸੀਗਾ ਕਿ ਮੇਰੇ ਨਾਲ ਹੋ ਕੀ ਗਿਆ। ਜਦੋਂ ਤੁਸੀਂ ਘਰੋਂ ਨਿਕਲਦੇ ਹੋ ਨਾ, ਸ਼ਾਇਦ ਤੁਹਾਨੂੰ ਪਤਾ ਨਹੀਂ ਹੁੰਦਾ ਹਨਾ, ਸ਼ਾਇਦ ਕਿ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਆਪਾਂ ਕਿਸ ਹਾਲਤ ਦੇ ਵਿੱਚ ਮੁੜਨਾ ਹੈ ਜਾਂ ਜਿੱਥੇ ਜਾ ਰਹੇ ਹਾਂ ਉੱਥੇ ਪਹੁੰਚਣਾ ਕਿ ਕਿੱਧਰ ਨੂੰ ਆਪਾਂ ਚਲੇ ਜਾਣਾ। ਜਦੋਂ ਮੈਂ ਘਰੋਂ ਨਿਕਲੀ ਸੀਗੀ ਤੇ ਨਿਕਲੀ ਸੀ ਮੈਂ ਡਿਊਟੀ ਲਈ, ਸਵੇਰੇ ਤਿਆਰ ਹੋ ਕੇ ਆਪਦਾ ਰੋਟੀ ਪਾਣੀ ਲੈ ਕੇ ਮੈਂ ਗਈ ਸੀਗੀ ਆਪਣੀ ਡਿਊਟੀ ਲਈ ਨਿਕਲੀ ਮੈਂ, ਸੱਤ ਤੇਤੀ ਹੋ ਗਏ ਸੀਗੇ, ਮੈਂ ਟਾਈਮ ਦੇਖ ਕੇ ਨਿਕਲੀ ਆ ਜਦੋਂ। ਤੇ ਬਸ ਥੋੜ੍ਹੀ ਦੂਰ ਹੀ ਗਈ ਆ ਬਸ ਨਹਿਰਾਂ ਤੋਂ ਆਇਆ ਮੇਨ ਰੋਡ ਜਦੋਂ ਮੈਂ ਚੜ੍ਹੀ ਹੈਗੀ ਆ ਕੋਟਕਪੂਰਾ ਵਾਲੀ ਰੋਡ ਤੇ, ਉੱਥੇ ਜਾ ਕੇ ਮੈਨੂੰ ਲੱਗਦਾ ਕੋਈ ਅੱਧਾ ਕਿਲੋਮੀਟਰ ਵੀ ਨਹੀਂ ਹਜੇ ਅੱਗੇ ਗਈ ਸੀਗੀ, ਹੰਪ ਜਿਹਾ ਆਉਂਦਾ, ਹੰਪ ਤੇ ਬਸ ਉੱਥੇ ਹੰਪ ਕ੍ਰਾਸ ਕੀਤਾ, ਅੱਗੋਂ ਨਾ ਇੱਕ ਛੋਟਾ ਜਿਹਾ ਪੱਪੀ ਆ ਗਿਆ, ਕਤੂਰਾ ਆ ਗਿਆ ਛੋਟਾ ਜਿਹਾ। ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਨਾ ਜੀ ਜਦੋਂ ਮੈਂ ਬ੍ਰੇਕ ਲਾਏ ਤੇ ਬਸ ਉੱਥੇ ਹੀ ਜੋ ਵਾਪਰਿਆ ਮੇਰੇ ਨਾਲ, ਤੇ ਪਿੱਛੋਂ ਨਾ ਇੰਨੀ ਜ਼ੋਰ ਦੀ ਮੈਨੂੰ ਖੜਾਕ ਸੁਣਾਈ ਦਿੱਤਾ ਤੇ ਮੈਨੂੰ ਇਹ ਸਮਝ ਨਹੀਂ ਆਈ ਵੀ ਹੋ ਕੀ ਗਿਆ, ਵੀ ਉਹ ਤਾਂ ਇੱਕ ਪੱਪੀ ਆ ਰਿਹਾ ਸੀਗਾ ਔਰ ਉਹ ਨੀਚੇ ਆ ਗਿਆ, ਜੇ ਨੀਚੇ ਆਇਆ ਤਾਂ ਇੰਨਾ ਖੜਕਾ ਕਿਵੇਂ ਹੋਇਆ ਉਹਦਾ ਹਨਾ, ਮੈਨੂੰ ਸਮਝ ਹੀ ਨਹੀਂ ਆਈ ਉਹ। ਅੱਜ ਮੈਨੂੰ ਪਤਾ ਲੱਗਿਆ ਕਿ ਜਦੋਂ ਐਕਸੀਡੈਂਟ ਹੁੰਦਾ ਤੇ ਬੰਦਾ ਜਮਾਂ ਹੀ ਸੁੰਨ ਹੋ ਜਾਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਹੋ ਗਿਆ। ਤੇ ਮੈਨੂੰ ਜਮਾਂ ਪਤਾ ਨਹੀਂ ਲੱਗਿਆ ਕੀ ਹੋਇਆ। ਮੈਨੂੰ ਪਤਾ ਉਦੋਂ ਲੱਗਿਆ ਜਦੋਂ ਇੱਕ ਮੁੰਡਾ, ਮੈਂ ਡਰਾਈਵਰ ਸੀਟ ਤੇ ਬੈਠੀ ਹਾਂ, ਡਰਾਈਵਰ ਸੀਟ ਦੇ ਨਾਲ ਵਾਲੀ ਸੀਟ ਹੈ ਜਿਹੜੀ, ਉਹ ਵਾਲਾ ਸ਼ੀਸ਼ਾ, ਜਦੋਂ ਇੱਕ ਮੁੰਡਾ ਉਹ ਸ਼ੀਸ਼ੇ ਨੂੰ ਹੱਥ ਪਾ ਕੇ ਇਦਾਂ ਕਰਕੇ ਐਂ ਖੜ ਗਿਆ ਤੇ ਐਂ ਕਰਕੇ ਐਂ ਖੜ ਗਿਆ। ਅੱਖਾਂ ਤਾਂ ਉਹਦੀਆਂ ਖੁੱਲ੍ਹੀਆਂ ਸੀ, ਨੀਵੀਂ ਜਿਹੀ ਪਾਈ ਹੋਈ ਉਹਨੇ, ਬੌਂਦਲਿਆ ਜਿਹਾ ਹੋਇਆ ਤੇ ਉਹਦੇ ਨਾ ਨੱਕ ਤੋਂ ਇੱਥੋਂ ਐਂ ਖੂਨ ਵਹਿ ਰਿਹਾ ਸੀਗਾ ਤੇ ਥੋੜ੍ਹਾ ਥੋੜ੍ਹਾ ਖੂਨ ਇੱਥੇ ਵੀ ਸੀਗਾ, ਬਹੁਤ ਜ਼ਿਆਦਾ ਵੀ ਨਹੀਂ ਖੂਨ ਵਹਿ ਰਿਹਾ ਸੀ, ਵੀ ਜਿਵੇਂ ਨਾ ਮਾਸ ਜਿਹਾ ਲੱਥ ਜਾਂਦਾ। ਤੇ ਮੈਂ ਨਾ ਮਤਲਬ ਆਦੇਸ਼ ਦਾ ਫੋਨ ਮੇਰੇ ਸਪੀਕਰ ਤੇ ਲੱਗਿਆ ਹੋਇਆ ਸੀਗਾ ਤੇ ਐਂ ਰੱਖਿਆ ਹੋਇਆ ਸੀਗਾ, ਬਸ ਐ ਮੈਂ ਮਤਲਬ ਕਿ ਉਹਦੇ ਨਾਲ ਗੱਲਬਾਤ ਕਰਦੀ ਆ ਜਾ ਰਹੀ ਹਾਂ, ਕਿਉਂਕਿ ਫੋਨ ਸਪੀਕਰ ਤੇ ਆ, ਫੋਨ ਰੱਖਿਆ ਹੋਇਆ ਨੀਚੇ ਤੇ ਮੈਂ ਡਰਾਈਵਿੰਗ ਕਰਦੀ ਜਾ ਰਹੀ ਹਾਂ ਔਰ ਮੇਰਾ ਧਿਆਨ ਪੱਪੀ ਵੱਲ ਸੀਗਾ, ਕਿਉਂਕਿ ਉਹ ਡਿੱਗ ਉਹ ਮੈਨੂੰ ਐ ਸੀ ਵੀ ਉਹ ਹੇਠਾਂ ਨਾ ਆ ਜਾਏ, ਕਿਉਂਕਿ ਕਦੇ ਵੀ ਆਪਾਂ ਮਾਰ ਨਹੀਂ ਸਕਦੇ ਕਿਸੇ ਜਾਨਵਰ ਨੂੰ ਜਦੋਂ ਅੱਗੇ ਆਉਂਦਾ। ਤੇ ਮੈਂ ਮੇਰੇ ਮੂੰਹ ਚੋਂ ਇੱਕਦਮ, ਜਦੋਂ ਮੈਂ ਉਹ ਮੁੰਡੇ ਨੂੰ ਦੇਖਿਆ, ਮੇਰੇ ਮੂੰਹ ਚੋਂ ਇੱਕਦਮ ਨਿਕਲ ਗਿਆ ਓਹੋ। ਤੇ ਇਹ ਕਹਿ ਕੇ ਮੈਂ ਫੋਨ ਤਾਂ ਸੀਟ ਤੇ ਰੱਖਿਆ ਤੇ ਮੈਂ ਬਾਹਰ ਗਈ। ਤੇ ਨਾਲ ਦੀ ਨਾਲ ਦੇਖੋ ਉੱਥੇ ਆਪਾਂ ਨੂੰ ਪਤਾ ਹੀ ਹੈ ਲੋਕ ਸਾਰੇ ਇਕੱਠੇ ਹੋ ਜਾਂਦੇ ਨੇ ਹਨਾ, ਸਪੋਰਟ ਕਰਨ ਵਾਲੇ ਨਹੀਂ ਹੁੰਦੇ ਸਾਰੇ, ਵੈਸੇ ਦੇਖਣ ਵਾਲੇ ਹੁੰਦੇ ਨੇ, ਸਪੋਰਟ ਨਹੀਂ ਕੋਈ ਕਰਦਾ। ਤੇ ਲੇਡੀਜ਼ ਜਿਨ੍ਹਾਂ ਦਾ ਕੋਈ ਵਾਹ ਵਾਸਤਾ ਨਹੀਂ ਸੀਗਾ ਔਰ ਜਿਨ੍ਹਾਂ ਨੂੰ ਪਤਾ ਵੀ ਨਹੀਂ ਸੀਗਾ ਕਿ ਕੀ ਹੋਇਆ, ਕਿੱਦਾਂ ਐਕਸੀਡੈਂਟ ਹੋਇਆ ਹਨਾ, ਮੈਂ ਅੱਜ ਤੁਹਾਨੂੰ ਗੱਲ ਦੱਸਦੀ ਹਾਂ ਲੋਕਾਂ ਦਾ ਹਾਲ। ਤੇ ਅੱਗੇ ਸਕੂਟਰ ਤੇ ਮੁੰਡੇ ਦੇ ਨਾਲ ਮਤਲਬ ਇੱਕ ਲੇਡੀ ਜਾ ਰਹੀ ਹੈ, ਦੋ ਸਕੂਟਰ ਜਾ ਰਹੇ ਨੇ, ਦੋਨੋਂ ਲੇਡੀਜ਼ ਆਈਆਂ ਤੇ ਮੈਂ ਕਿਹਾ ਵੀ ਕੋਈ ਨਾ, ਇੱਕ ਡੋਗੀ ਨੂੰ ਬਚਾਉਂਦੇ ਬਚਾਉਂਦੇ ਮੇਰੇ ਤੋਂ ਬ੍ਰੇਕ ਲੱਗੇ ਔਰ ਮੁੰਡਾ ਆ ਕੇ ਪਿੱਛੇ ਵੱਜਿਆ। ਤੇ ਲੈ ਕੁੱਤੇ ਨੂੰ ਬਚਾਉਣਾ ਜ਼ਿਆਦਾ ਜ਼ਰੂਰੀ ਸੀਗਾ, ਉਹ ਬੋਲਦੀ ਕੁੱਤੇ ਨੂੰ ਬਚਾਉਣਾ ਜ਼ਿਆਦਾ ਜ਼ਰੂਰੀ ਸੀਗਾ ਇਹਦੇ ਨਾਲੋਂ, ਵੀ ਮੈਂ ਜਾਣ ਬੁੱਝ ਕੇ ਥੋੜ੍ਹੀ ਮਾਰ ਰਹੀ ਹਾਂ ਕਿਸੇ ਨੂੰ। ਤੇ ਹੁਣ ਕੁੱਤੇ ਨੂੰ ਵੀ ਆਪਾਂ ਮਾਰ ਨਹੀਂ ਸਕਦੇ, ਆਪਾਂ ਨੂੰ ਕੀ ਪਤਾ ਹੁੰਦਾ ਪਿੱਛੇ ਆ ਕੇ ਕੋਈ ਵੱਜ ਰਿਹਾ, ਮੇਰਾ ਧਿਆਨ ਤਾਂ ਕੁੱਤੇ ਵੱਲ ਆ, ਆਪਾਂ ਜਾਣ ਬੁੱਝ ਕੇ ਕਿਸੇ ਜੀਵ ਨੂੰ ਹੇਠਾਂ ਨਹੀਂ ਦੇ ਸਕਦੇ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ ਬੇਟੇ, ਤੂੰ ਮੇਰੇ ਨਾਲ ਚੱਲ, ਤੈਨੂੰ ਤੂੰ ਗੱਡੀ 'ਚ ਬੈਠ, ਤੈਨੂੰ ਮੈਂ ਲੈ ਕੇ ਚੱਲਦੀ ਹਾਂ, ਮੈਂ ਕਿਹਾ ਕਿਸੇ ਵੀ ਡਾਕਟਰ ਕੋਲ ਤੈਨੂੰ ਲੈ ਜਾਊਂਗੀ। ਉਹ ਕਹਿੰਦਾ ਆਂਟੀ ਕੋਈ ਗੱਲ ਨਹੀਂ, ਘਬਰਾਓ ਨਾ, ਮੈਂ ਠੀਕ ਹੈ, ਇਹ ਮੇਰੇ ਸਿਰਫ ਆ ਨੱਕ ਤੇ ਸੱਟ ਲੱਗੀ ਹੈ ਤੇ ਤੁਸੀਂ ਘਬਰਾਉਣ ਦੀ ਨਹੀਂ ਲੋੜ। ਤੇ ਉਹ ਉਹਨਾਂ ਦੇ ਸਕੂਲ ਦੇ, ਚਲੋ ਉਹ ਇੱਕ ਇੱਥੇ ਨੇੜੇ ਆਪਣੇ ਸਕੂਲ ਹੈਗਾ ਪ੍ਰਾਈਵੇਟ ਸਕੂਲ, ਉੱਥੋਂ ਦਾ ਸਟੂਡੈਂਟ ਸੀਗਾ ਪਲੱਸ ਟੂ ਦਾ। ਤੇ ਉਹਨਾਂ ਦੇ ਸਕੂਲ ਦੀਆਂ ਵੈਨਾਂ ਵੀ ਉੱਥੇ ਆ ਕੇ ਰੁਕ ਗਈਆਂ ਔਰ ਉਹ ਵੈਨ ਦੇ ਡਰਾਈਵਰ ਕਹਿੰਦੇ ਵੀ ਤੂੰ ਚਲੇ ਜਾ ਮਤਲਬ ਮੈਡਮ ਨਾਲ ਗੱਡੀ 'ਚ ਬੈਠ, ਤੇਰਾ ਵਹੀਕਲ ਅਸੀਂ ਆਪ ਪਹੁੰਚਾਵਾਂਗੇ, ਸਕੂਲ 'ਚ ਲੈ ਜਾਵਾਂਗੇ। ਚਲੋ ਮੈਂ ਕਿਹਾ ਵੀ ਇੱਕ ਮੁੰਡਾ ਹੋਰ ਬੈਠੋ, ਚਲੋ ਦੋ ਮੁੰਡੇ ਮੇਰੇ ਨਾਲ ਬੈਠ ਕੇ ਚਲੇ ਗਏ। ਤੇ ਮੈਂ ਕਿਹਾ ਬੇਟੇ ਤੂੰ ਕਿਹੜੇ ਡਾਕਟਰ ਕੋਲ ਲੈ ਕੇ ਚੱਲਾਂ ਤੈਨੂੰ? ਚਲੋ ਉਹਨੇ ਮੈਨੂੰ ਦੱਸਤਾ ਵੀ ਇਹ ਵਾਲੇ ਨੇੜੇ ਡਾਕਟਰ ਹੈ ਆਪਣੇ ਨਹਿਰਾਂ ਦੇ ਨੇੜੇ, ਵੀ ਉੱਥੇ ਲੈ ਚਲੋ ਮੈਨੂੰ। ਅਸੀਂ ਉੱਥੇ ਚਲੇ ਗਏ। ਉੱਥੇ ਉਹ ਬੱਚੇ ਨੂੰ ਮੈਂ ਚੰਗੀ ਤਰ੍ਹਾਂ ਦਿਖਾਇਆ ਦਿਖੋਇਆ, ਹਜੇ ਡਾਕਟਰ ਸਾਹਿਬ ਨਹੀਂ ਆਏ ਸੀਗੇ, ਜੋ ਵੀ ਉਹਨਾਂ ਦੇ ਉੱਥੇ ਅਟੈਂਡੈਂਟ ਹੈਗੇ ਸੀ ਉਹਨਾਂ ਨੇ ਚੈੱਕ ਚੁੱਕ ਕੀਤਾ ਤੇ ਉਹ ਕਹਿੰਦੇ ਵੀ ਨਹੀਂ, ਇਹਨਾਂ ਦੇ ਕੰਚ ਵਗੈਰਾ ਨਹੀਂ ਹੈਗਾ ਹੁਣ ਮੱਥੇ ਤੇ, ਤੇ ਵੈਸੇ ਝਰੀਟਾਂ ਨਹੀਂ ਜਿਵੇਂ ਵੱਜ ਜਾਂਦੀਆਂ ਹੈਗੀਆਂ ਕੰਚ ਵੱਜ ਕੇ, ਵੀ ਉਹ ਹੈਗਾ। ਤੇ ਉਹਨਾਂ ਨੇ ਫਸਟ ਏਡ ਦੇਤੀ, ਉਹਨਾਂ ਨੇ ਡਰੈਸਿੰਗ ਵਗੈਰਾ ਉਹਦੇ ਕੀਤੀ ਤੇ ਕਹਿੰਦੇ ਅਸੀਂ ਇੱਕ ਟੈਟਨਸ ਦਾ ਇੰਜੈਕਸ਼ਨ ਤੇ ਇੱਕ ਇੰਜੈਕਸ਼ਨ ਹੈ ਜਿਹੜਾ ਆਪਾਂ ਇਹਦੇ ਪੇਨ ਕਿਲਰ ਲਾ ਦਿੰਦੇ ਹਾਂ। ਚਲੋ ਮੈਂ ਉੱਥੇ ਸਾਰਾ ਕੁਝ ਪ੍ਰਬੰਧ ਕੀਤਾ, ਲੈ ਕੇ ਆਈ, ਮੈਡੀਸਨ ਵਗੈਰਾ ਤਾਂ ਅੰਦਰੋਂ ਹੀ ਮਿਲਦੀਆਂ ਨੇ। ਤੇ ਮੈਂ ਨਾ ਜੀ, ਉਹ ਬੱਚਾ ਆਉਂਦਾ ਹੈਗਾ ਪਿੰਡ ਤੋਂ, ਤੇ ਇਸ ਕਰਕੇ ਉਹਨੇ ਵਿਚਾਰੇ ਨੇ ਘਰੇ ਫੋਨ ਕੀਤਾ, ਉਹਦੇ ਫਾਦਰ ਰਾਤ ਨੂੰ ਕਿਤੇ ਵਾਢੀ ਦਾ ਸੀਜ਼ਨ ਚੱਲ ਰਿਹਾ, ਖੇਤ ਖੂਤ ਸੀਗੇ, ਲੇਟ ਤੱਕ ਕੰਮ ਕਰਦੇ ਰਹੇ ਤੇ ਸਵੇਰੇ ਸੁੱਤੇ ਪਏ ਸੀ। ਫੋਨ ਕੀਤਾ ਜਦੋਂ ਉਹਨੇ, ਚਲੋ ਬੱਚੇ ਨੇ ਕਿਹਾ ਵੀ ਮੈਂ ਠੀਕ ਠਾਕ ਹਾਂ, ਵੀ ਇੱਦਾਂ ਕਰਕੇ ਮੈਂ ਆਂਟੀ ਲੈ ਕੇ ਜਾ ਰਹੇ ਨੇ ਮੈਨੂੰ ਹੌਸਪੀਟਲ ਤੇ ਫਸਟ ਏਡ ਵਾਸਤੇ। ਚਲੋ ਉਹਨਾਂ ਨੂੰ ਨਾ ਟਾਈਮ ਲੱਗ ਗਿਆ ਕਿਉਂਕਿ ਪਿੰਡ ਤੋਂ ਆਉਣਾ ਸੀਗਾ ਉਹਨਾਂ ਨੂੰ, ਮੇਰੇ ਖਿਆਲ ਹੈ ਚਾਲੀ ਪੰਤਾਲੀ ਮਿੰਟ ਲੱਗ ਗਏ ਹੋਣੇ ਆਉਂਦੇ ਨੂੰ। ਉਨੀ ਦੇਰ ਮੈਂ ਉੱਥੇ ਹੀ ਰਹੀ, ਰਹਿਣਾ ਹੀ ਸੀਗਾ ਨੈਚੁਰਲੀ, ਬੱਚੇ ਨੂੰ ਛੱਡ ਕੇ ਤਾਂ ਮੈਂ ਨਹੀਂ ਆ ਸਕਦੀ ਸੀ। ਤੇ ਇਹ ਉਹ ਲੜਕਾ ਦੂਜਾ ਸੀ ਜਿਹੜਾ ਨਾਲ ਲੈ ਕੇ, ਉਹ ਵੀ ਉੱਥੇ ਹੀ ਰਿਹਾ ਹਨਾ। ਪਰ ਉਹ ਬੱਚਾ ਮੈਂ ਦੇਖਿਆ ਇੰਨਾ ਬੋਲਡ, ਉਹ ਕਹਿੰਦਾ ਵੀ ਆਂਟੀ ਮੈਂ ਠੀਕ ਹੈ, ਬਿਲਕੁਲ ਨਹੀਂ ਪੈਨਿਕ ਹੋਵੋ ਤੁਸੀਂ, ਬਿਲਕੁਲ ਨਾ ਘਬਰਾਓ ਤੁਸੀਂ, ਮੈਂ ਬਿਲਕੁਲ ਠੀਕ ਹੈ, ਮੇਰੇ ਲੱਗਦੀਆਂ ਰਹਿੰਦੀਆਂ ਇਹੋ ਜਿਹੀਆਂ ਸੱਟਾਂ ਤਾਂ ਹਨਾ। ਤੇ ਚਲੋ ਉਹਨਾਂ ਦੇ ਟੀਚਰ ਵੀ ਆਏ, ਮੈਨੂੰ ਅੱਛਾ ਲੱਗਿਆ ਕਿ ਟੀਚਰ ਆਏ ਪਿੱਛੇ ਉਹਨਾਂ ਦੇ, ਉਹਨਾਂ ਨੇ ਪੁੱਛਿਆ ਵੀ ਬੇਟੇ ਤੁਸੀਂ ਤੁਹਾਡੇ ਚੋਂ ਕੌਣ ਤੇਜ਼ ਸੀਗਾ, ਫਾਸਟ ਕੌਣ ਚਲਾ ਰਿਹਾ ਸੀ? ਉਹ ਕਹਿੰਦਾ ਫਾਸਟ ਤਾਂ ਕੋਈ ਵੀ ਨਹੀਂ ਸੀਗਾ, ਨਾ ਇਹ ਵੀ ਨਹੀਂ ਫਾਸਟ ਸੀ, ਮੈਂ ਵੀ ਨਹੀਂ ਸੀ, ਉਹ ਤਾਂ ਬਾਈ ਚਾਂਸ ਅੱਗੇ ਬ੍ਰੇਕ ਲੱਗ ਗਏ ਤੇ ਮੈਂ ਵਿੱਚ ਵੱਜ ਗਿਆ। ਹੁਣ ਦੇਖੋ ਤੁਸੀਂ, ਮੈਂ ਅੱਗੇ ਦੱਸਦੀ ਹਾਂ ਤੁਹਾਨੂੰ ਕਿਸ ਤਰ੍ਹਾਂ ਵਿੱਚ ਵੱਜਿਆ ਬੱਚਾ। ਐਕਟਿਵਾ ਤੇ ਆ ਰਿਹਾ ਸੀ, ਇੰਨੇ ਕੁ ਜ਼ੋਰ ਦੀ ਉਹਦਾ ਜਿਹੜਾ ਆ ਫੇਸ ਸੀਗਾ ਉਹ ਸ਼ੀਸ਼ੇ ਦੇ ਵਿੱਚ ਵੱਜਿਆ, ਬੈਕ ਵਾਲਾ ਜਿਹੜਾ ਸ਼ੀਸ਼ਾ ਹੁੰਦਾ ਕਾਰ ਦਾ, ਉਹਦੇ ਵਿੱਚ ਵੱਜਿਆ ਔਰ ਸ਼ੀਸ਼ਾ ਬਿਲਕੁਲ ਟੁੱਟ ਗਿਆ। ਮੈਂ ਤੁਹਾਨੂੰ ਦਿਖਾਉਂਗੀ ਸ਼ੀਸ਼ਾ ਵੀ ਹੁਣ।
ਸ਼ੀਸ਼ੇ ਦੇ ਵਿੱਚ ਆਪਣਾ ਫੇਸ ਹੈ ਜਿਹੜਾ, ਜਦੋਂ ਇੰਨੇ ਜ਼ੋਰ ਦੀ ਵੱਜਿਆ, ਇੰਨਾ ਕਮਜ਼ੋਰ ਨਹੀਂ ਹੁੰਦਾ ਉਹ ਸ਼ੀਸ਼ਾ ਕਿ ਟੁੱਟ ਜੇ, ਮੁੱਕੀ ਮਾਰੇ ਤੇ ਵੀ ਨਹੀਂ ਟੁੱਟਦਾ ਉਹ। ਤੇ ਉਹਦੇ ਮਤਲਬ ਜ਼ੋਰ ਦੀ ਵੱਜ ਗਿਆ ਜਾ ਕੇ ਬੱਚਾ, ਤੇ ਉਹ ਸ਼ੀਸ਼ਾ ਸੀ ਜਿਹੜਾ ਉਹ ਬਿਲਕੁਲ ਹੀ ਟੁੱਟ ਗਿਆ ਜੀ, ਟੋਟਲੀ ਸਾਰਾ ਹੀ ਟੁੱਟ ਗਿਆ, ਡਿਸਟਰੋਏ ਹੋ ਗਿਆ ਉਹ। ਤਾਂ ਤਾਂ ਉਹਦੀ ਇੰਨੀ ਸਾਰੀ ਆਵਾਜ਼ ਆਈ ਸੀਗੀ ਮੈਨੂੰ। ਪਹਿਲਾਂ ਉਹਦਾ ਐਕਟਿਵਾ ਸੀ ਜਿਹੜਾ ਉਹ ਬੈਕ ਸਾਈਡ ਤੇ ਵੱਜਿਆ, ਤੇ ਉਹਦਾ ਜਿਹੜਾ ਫੇਸ ਸੀਗਾ ਉਹ ਜਾ ਕੇ ਸ਼ੀਸ਼ੇ 'ਚ ਵੱਜਿਆ। ਹੁਣ ਮੈਂ ਮਤਲਬ ਕਿ ਨਾ ਹੁਣ ਇਸ ਤਰ੍ਹਾਂ ਮੈਨੂੰ ਇਹੀ ਗੱਲ ਸੋਚ ਸੋਚ ਕੇ ਹੀ ਇਸ ਤਰ੍ਹਾਂ ਫੀਲ ਹੋ ਰਿਹਾ ਕੁਝ ਹੋਰ ਤਰ੍ਹਾਂ ਦਾ। ਇਸ ਕਰਕੇ ਮੈਂ ਨਾ ਨਾਲ ਦੀ ਨਾਲ, ਮੈਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਸੀਗਾ ਕਿ ਮੈਂ ਸਕੂਲ ਇਨਫੋਰਮ ਕਰਨਾ, ਛੁੱਟੀ ਪਾਉਣੀ ਆ। ਮੈਨੂੰ ਤਾਂ ਨਾਲ ਦੇ ਮੁੰਡਾ ਕਹਿੰਦਾ, ਆਂਟੀ ਤੁਸੀਂ ਆਪਣੇ ਸਕੂਲ ਇਨਫੋਰਮ ਕਰ ਦਿਓ। ਮੈਂ ਚਲੋ ਉੱਥੇ ਛੁੱਟੀ ਪਾਤੀ ਹੈ ਨਾ। ਛੁੱਟੀ ਪਾ ਕੇ ਤੇ ਫਿਰ ਮੈਂ ਡੇਢ ਕੁ ਘੰਟਾ ਮੈਨੂੰ ਹਸਪੀਟਲ 'ਚ ਲੱਗ ਗਿਆ। ਮੈਂ ਘਰੇ ਆਈ ਹੈ ਨਾ, ਘਰੇ ਬੀਬੀ ਘਬਰਾਈ ਆ ਵੀ ਕੀ ਹੋ ਗਿਆ, ਕੀ ਹੋ ਗਿਆ, ਹੈ ਨਾ, ਹੁੰਦਾ ਹੀ ਆ, ਘਬਰਾਹਟ ਤਾਂ ਹੁੰਦੀ ਆ। ਤੇ ਇੰਨੇ ਜ਼ੋਰ ਦੀ ਉਹਦਾ ਫੇਸ ਵੱਜਿਆ, ਪਰ ਪ੍ਰਮਾਤਮਾ ਨੇ ਨਾ ਨਾਲੇ ਤਾਂ ਉਹਦੇ ਬੱਚੇ ਦੀ ਜਾਨ ਬਖਸ਼ਤੀ ਤੇ ਨਾਲੇ ਮੇਰੇ ਕੱਖ ਰੱਖਤੇ। ਜੇ ਪਿੱਛੋਂ ਕੁਛ ਆ ਜਾਂਦਾ ਜਾਂ ਉਹੀ ਬੱਚਾ ਸੜਕ ਤੇ ਡਿੱਗ ਪੈਂਦਾ ਵਿੱਚ ਵੱਜ ਕੇ, ਤਾਂ ਉਹਦਾ ਸਿਰ ਆ ਜਿਹੜਾ ਜੇ ਸੜਕ ਤੇ ਵੱਜਦਾ, ਬੱਚਾ ਨਹੀਂ ਸੀ ਬਚਦਾ। ਜਾਂ ਉਦੋਂ ਪਿੱਛੋਂ ਕੋਈ ਵਹੀਕਲ ਆ ਜਾਂਦਾ ਉਨੀ ਦੇਰ ਦੇ ਵਿੱਚ, ਕਿਉਂਕਿ ਸਵੇਰੇ ਡਿਊਟੀਆਂ ਵਾਲੇ ਆਉਂਦੇ ਨੇ ਹਨਾ, ਬਹੁਤ ਰਸ਼ ਹੁੰਦਾ ਸੜਕ ਤੇ, ਤਾਂ ਵੀ ਨਹੀਂ ਸੀ ਕੁਛ ਬਚਣਾ। ਅੱਜ ਤਾਂ ਨਾ ਮੈਂ ਵਾਹਿਗੁਰੂ ਦਾ ਐਂ ਲੱਗਦਾ ਵੀ ਮੈਂ ਕਿਵੇਂ ਸ਼ੁਕਰ ਕਰਾਂ ਵੀ ਬੱਚਾ ਵੀ ਬਚ ਗਿਆ ਤੇ ਮੇਰੇ ਵੀ ਕੱਖ ਰਹਿ ਗਏ। ਤੇ ਮੈਨੂੰ ਲੱਗਦਾ ਜੇ ਬੱਚੇ ਨੂੰ ਕੋਈ ਨੁਕਸਾਨ ਹੋ ਜਾਂਦਾ, ਉਹ ਵੀ ਮੈਨੂੰ ਬਰਦਾਸ਼ਤ ਕਰਨਾ ਬਹੁਤ ਜ਼ਿਆਦਾ ਔਖਾ ਸੀਗਾ, ਕਿਸੇ ਦੇ ਬੱਚੇ ਦਾ ਨੁਕਸਾਨ ਹੋਣਾ। ਤੇ ਮੈਨੂੰ ਚਾਹੇ ਮੇਰੀ ਉਹਦੇ 'ਚ ਕੋਈ ਗਲਤੀ ਨਹੀਂ ਸੀ, ਪਰ ਮੈਨੂੰ ਹਮੇਸ਼ਾ ਫੀਲ ਹੋਣਾ ਸੀਗਾ ਕਿ ਜੇ ਮੈਂ ਬ੍ਰੇਕ ਲਾਈ ਤਾਂ ਬੱਚਾ ਵਿੱਚ ਵੱਜਿਆ, ਹਨਾ। ਸੋ ਅੱਜ ਮੈਂ ਮਤਲਬ ਕਿ ਪੂਰਾ ਦਿਨ ਇਸ ਤਰ੍ਹਾਂ ਹੀ, ਮਤਲਬ ਹੁਣ ਵੀ ਮੈਨੂੰ ਕੁਛ ਹੋਰ ਅਜੀਬ ਜਿਹੀ ਫੀਲਿੰਗ ਆਈ ਜਾਂਦੀ ਹੈ, ਬਸ ਉਹ ਧਿਆਨ ਆ ਜਿਹੜਾ ਮੇਰਾ ਪੂਰਾ ਉੱਥੇ ਹੀ ਆ ਵੀ ਐਂ ਹੋ ਗਿਆ, ਐਂ ਹੋ ਗਿਆ। ਮੈਨੂੰ ਪੱਚੀ ਸਾਲ ਹੋ ਗਏ ਡਰਾਈਵਿੰਗ ਕਰਦੀ ਨੂੰ, ਔਰ ਪੱਚੀ ਸਾਲਾਂ ਦੇ ਵਿੱਚ ਫਸਟ ਟਾਈਮ ਮੇਰੇ ਨਾਲ ਇਸ ਤਰ੍ਹਾਂ ਹੋਇਆ, ਇਦਾਂ ਦੀ ਇਨਸੀਡੈਂਟ ਆ ਜਿਹੜਾ ਮੇਰੇ ਨਾਲ ਫਸਟ ਟਾਈਮ ਹੋਇਆ। ਤੇ ਮੈਂ ਵਾਹਿਗੁਰੂ ਦਾ ਸ਼ੁਕਰ ਕਰਦੀ ਹਾਂ ਕਿ ਤੂੰ ਮੈਨੂੰ ਬਚਾ ਲਿਆ। ਸ਼ਾਇਦ ਇਹ ਮੇਰੇ ਲਈ ਕੋਈ ਇੰਡੀਕੇਸ਼ਨ ਸੀਗਾ, ਸ਼ਾਇਦ ਕੋਈ ਬਹੁਤ ਵੱਡਾ ਨੁਕਸਾਨ ਹੋਣ ਤੋਂ ਪਰਮਾਤਮਾ ਨੇ ਬਚਾਉਣਾ ਸੀਗਾ, ਤਾਂ ਇੱਕ ਇਹ ਵਾਲਾ ਨੁਕਸਾਨ ਕੀਤਾ। ਗੱਡੀ ਦੇ ਨੁਕਸਾਨ ਨੂੰ ਤਾਂ ਮੈਂ ਨੁਕਸਾਨ ਹੀ ਨਹੀਂ ਮੰਨਦੀ ਜੀ, ਇਹੋ ਜਿਹੇ ਨੁਕਸਾਨ ਦਾ ਨਹੀਂ ਆਪਾਂ ਕੁਛ, ਮਤਲਬ ਕਿ ਮੈਨੂੰ ਇਹ ਆ ਕਿ ਬੱਚੇ ਦੀ ਜਾਨ ਬਚ ਗਈ ਬਸ, ਉਹਦੇ ਸੱਟ ਨਹੀਂ ਲੱਗੀ, ਉਹਦਾ ਕੋਈ ਅੰਗ ਟੁੱਟਿਆ ਨਹੀਂ ਹੈਗਾ, ਉਹਦੀ ਕੋਈ ਨੋਜ਼ ਦੀ ਜਿਹੜੀ ਬੋਨ ਹੈਗੀ ਆ ਉਹ ਕੋਈ ਟੁੱਟੀ ਨਹੀਂ। ਕਹਿੰਦਾ ਆਂਟੀ ਮੈਂ ਬਿਲਕੁਲ ਠੀਕ ਠਾਕ ਆ। ਇੰਨਾ ਬੋਲਡ ਉਹ ਬੱਚਾ, ਇੰਨਾ ਬੋਲਡ। ਔਰ ਮੈਂ ਹੁਣੇ ਦੁਬਾਰਾ ਫੋਨ ਕਰਕੇ ਹਟੀ ਹਾਂ, ਮੈਂ ਉਹਦਾ ਨੰਬਰ ਲੈ ਕੇ ਆਈ, ਉਹ ਵੀ ਮੇਰਾ ਨੰਬਰ ਲੈ ਕੇ ਗਿਆ। ਮੈਂ ਉਹਨੂੰ ਫੋਨ ਕੀਤਾ ਵੀ ਬੇਟੇ ਠੀਕ ਠਾਕ ਹੈ? ਕਹਿੰਦਾ ਮੈਂ ਠੀਕ ਹੈ, ਮੇਰੇ ਕੋਈ ਪੇਨ ਨਹੀਂ ਹੈ, ਹੁਣ ਮੈਂ ਬਿਲਕੁਲ ਠੀਕ ਹੈ। ਤੇ ਲਓ ਜੀ, ਇਸ ਤਰ੍ਹਾਂ ਦੀਆਂ ਘਟਨਾਵਾਂ ਕਈ ਵਾਰੀ ਤੁਹਾਡੀ ਜ਼ਿੰਦਗੀ 'ਚ ਵਾਪਰ ਜਾਂਦੀਆਂ, ਤੁਸੀਂ ਨਾ ਹਿੱਲ ਜਾਂਦੇ ਹੋ। ਮੈਂ ਅੱਜ ਐਂ ਲਾ ਲਓ ਵੀ ਮੈਂ ਹਿੱਲ ਹੀ ਗਈ। ਤੇ ਬਸ ਹੁਣ ਉਦੋਂ ਦੀ ਆ ਕੇ ਘਰੇ ਪਹਿਲਾਂ ਤਾਂ ਮੈਂ ਪੈ ਗਈ, ਐਂ ਲੱਗਦਾ ਸੀ ਸਰੀਰ ਦੇ ਵਿੱਚ ਜਾਨ ਨਹੀਂ, ਸੱਤਿਆ ਨਹੀਂ। ਮੈਨੂੰ ਐਂ ਲੱਗਦਾ ਹੈ ਜਦੋਂ ਵੱਡੇ ਵੱਡੇ ਐਕਸੀਡੈਂਟ ਹੋ ਜਾਂਦੇ ਨੇ, ਉਹਨਾਂ ਨੂੰ ਫੇਸ ਕਰਨਾ ਕਿੰਨਾ ਔਖਾ ਹੈ। ਔਰ ਮੇਰੇ ਲਈ ਇਹ ਬਹੁਤ ਵੱਡਾ ਹੀ ਐਕਸੀਡੈਂਟ ਸੀਗਾ, ਇਹ ਛੋਟਾ ਨਹੀਂ ਸੀਗਾ। ਜੇ ਇਹਨੂੰ ਦੇਖੀਏ ਤਾਂ ਜੇ ਵਾਹਿਗੁਰੂ ਖੁਦ ਪ੍ਰਗਟ ਨਾ ਹੁੰਦੇ ਉੱਥੇ, ਜੇ ਪਰਮਾਤਮਾ ਖੁਦ ਆ ਕੇ ਨਾ ਬਚਾਉਂਦੇ ਸਾਨੂੰ, ਆਪ ਆ ਕੇ ਹੱਥ ਨਾ ਦਿੰਦੇ, ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀ। ਅੱਜ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚਾਇਆ ਵਾਹਿਗੁਰੂ ਨੇ। ਤੇ ਮੈਂ, ਮੇਰੇ ਕੋਲ ਸ਼ਬਦ ਨਹੀਂ ਆ ਕਿ ਮੈਂ ਉਹਦਾ ਧੰਨਵਾਦ ਕਿਵੇਂ ਕਰਾਂ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਕਾਰ ਦਾ ਸ਼ੀਸ਼ਾ। ਜਦੋਂ ਤੁਸੀਂ ਸ਼ੀਸ਼ਾ ਦੇਖੋਗੇ ਨਾ, ਤੁਹਾਨੂੰ ਖੁਦ ਐਂ ਲੱਗੂਗਾ ਕਿ ਬੱਚੇ ਬੱਚਾ ਸੱਟ ਤੋਂ ਕਿਵੇਂ ਬਚਿਆ। ਤੇ ਉਹ ਬਚਾਉਣ ਵਾਲਾ ਵਾਹਿਗੁਰੂ ਹੈ ਜੀ, ਠੀਕ ਹੈ ਜੀ, ਉਹੀ ਰੱਖਣ ਵਾਲਾ ਹੈ। ਉਹਨੇ ਅੱਜ ਮੈਨੂੰ ਮੇਰੀ ਇੱਜ਼ਤ ਵੀ ਰੱਖੀ ਹੈ ਔਰ ਬੱਚੇ ਦੀ ਜਾਨ ਵੀ ਰੱਖੀ ਹੈ। ਮੈਂ ਦਿਖਾਉਣੀ ਹੈ, ਚਲੋ ਤੁਹਾਨੂੰ ਸ਼ੀਸ਼ਾ ਦਿਖਾਉਣੀ ਹੈ ਕਾਰ ਦਾ।
ਲਓ ਜੀ, ਆਹ ਦੇਖ ਲਓ ਗੱਡੀ ਦਾ ਹਾਲ। ਸਾਰਾ ਸ਼ੀਸ਼ਾ ਜਿਹੜਾ ਬਿਲਕੁਲ ਟੋਟਲੀ ਡਿਸਟਰੋਏ ਹੋ ਗਿਆ, ਟੋਟਲੀ ਟੁੱਟ ਗਿਆ ਤੇ ਸਾਰਾ ਜਿਹੜਾ ਸ਼ੀਸ਼ਾ ਆ ਪਿਆ ਇਹਦੇ ਵਿੱਚ ਬੈਕ ਸਾਈਡ ਤੇ। ਤੁਸੀਂ ਐ ਸੋਚੋ ਵੀ ਜਦੋਂ ਉਹ ਬੱਚਾ ਵੱਜਿਆ ਹੋਊਗਾ, ਉਹਦਾ ਮੂੰਹ ਇੱਥੇ ਵੱਜਿਆ ਹੈਗਾ ਸਾਹਮਣੇ ਤੋਂ, ਤੇ ਕਿੰਨਾ ਜ਼ੋਰ ਦੀ ਹਿੱਟ ਕੀਤਾ ਕਿ ਸ਼ੀਸ਼ਾ ਟੁੱਟ ਗਿਆ। ਇੰਨੀ ਛੇਤੀ ਟੁੱਟਣ ਵਾਲਾ ਨਹੀਂ ਹੁੰਦਾ ਸ਼ੀਸ਼ਾ ਇਹ। ਤੇ ਨੀਚੇ ਵੀ ਇੱਕ ਡੈਂਟ ਪੈ ਗਿਆ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਉਹ ਡੈਂਟ ਤਾਂ ਪਿਆ, ਆਹ ਦੇਖੋ ਇੱਥੋਂ ਇਹ ਆਹ ਡੈਂਟ ਪੈ ਗਿਆ ਕਿ ਉਹਦਾ ਐਕਟਿਵਾ ਵੱਜਿਆ ਇਹਦੇ ਵਿੱਚ, ਤਾਂ ਕਰਕੇ ਡੈਂਟ ਪੈ ਗਿਆ। ਚਲੋ ਡੈਂਟ ਵਗੈਰਾ ਤਾਂ ਸਹੀ ਹੋ ਜਾਣਗੇ, ਉਹ ਤਾਂ ਕੋਈ ਚੱਕਰ ਨਹੀਂ। ਚਲੋ ਬੱਚੇ ਦੀ ਜਾਨ ਬਚ ਗਈ। ਬਹੁਤ ਬੁਰੀ ਤਰ੍ਹਾਂ ਨਾਲ ਬੁਰੀ ਤਰ੍ਹਾਂ ਨਾਲ ਵੱਜਿਆ ਸੀ। ਹੋਰ ਕਿਤੇ ਵੀ ਕੋਈ ਡੈਂਟ ਨਹੀਂ ਪਿਆ ਹੈਗਾ, ਇੱਕ ਥਾਂ ਡੈਂਟ ਪਿਆ ਤੇ ਸ਼ੀਸ਼ਾ ਤਾਂ ਦੇਖੋ ਤੁਸੀਂ ਚਕਨਾ ਚੂਰ ਹੀ ਹੋ ਗਿਆ। ਬਹੁਤ ਗਲਤ ਤਰੀਕੇ ਨਾਲ ਵੱਜਿਆ ਸੀਗਾ ਬੱਚਾ। ਚਲੋ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਮੈਂ ਤਾਂ ਕਿ ਉਹਦੇ ਕੋਈ ਜ਼ਿਆਦਾ ਸੱਟ ਨਹੀਂ ਲੱਗੀ ਹੈਗੀ। ਲਓ ਜੀ, ਬਾਹਰ ਧੁੱਪ ਬਹੁਤ ਸੀਗੀ ਤੇ ਅੰਦਰ ਆ ਗਈ ਹਾਂ, ਮੈਂ ਤੁਹਾਨੂੰ ਦਿਖਾਈ ਹੈ। ਦੇਖੋ ਤੁਸੀਂ ਖੁਦ ਹੀ ਤੁਹਾਨੂੰ ਲੱਗੂਗਾ ਕਿ ਜੇ ਇੰਨਾ ਜ਼ੋਰ ਦੀ ਵੱਜਿਆ ਸੀਗਾ ਉਹ ਮੁੰਡਾ ਤੇ ਉਹ ਸੱਟ ਲੱਗਣ ਤੋਂ ਦੇਖੋ ਕਿਵੇਂ ਪ੍ਰਮਾਤਮਾ ਨੇ ਬਚਾਇਆ ਹੈਗਾ। ਇੰਨਾ ਸੌਖਾ ਤਾਂ ਇਹ ਟੁੱਟਦਾ ਨਹੀਂ ਹੈ ਜੀ, ਸ਼ੀਸ਼ਾ ਬਹੁਤ ਹਾਰਡ ਹੁੰਦਾ ਇਹ। ਤੇ ਬਸ ਜੀ ਅੱਜ ਤਾਂ ਨਾ ਮੈਨੂੰ ਇੰਨੀ ਜ਼ਿਆਦਾ ਘਬਰਾਹਟ ਹੋ ਰਹੀ ਹੈ ਹਜੇ ਤੱਕ ਵੀ ਯਾਦ ਕਰ ਕਰਕੇ ਉਹ ਵਾਲਾ ਸੀਨ ਬਹੁਤ ਜ਼ਿਆਦਾ। ਤੇ ਬਸ ਨਾ ਤੁਸੀਂ ਚਲੋ ਮਿਸ ਹੈਪਨਿੰਗਸ ਹੋ ਜਾਂਦੀਆਂ ਨੇ, ਜ਼ਿੰਦਗੀ ਹੈ, ਇਹਦੇ ਵਿੱਚ ਸਾਰਾ ਕੁਝ ਚੱਲਦਾ ਰਹਿੰਦਾ, ਕੋਈ ਜਾਣ ਬੁੱਝ ਕੇ ਕਰਦਾ ਨਹੀਂ ਹੈ। ਤੇ ਪਰ ਜਦੋਂ ਹੋ ਜਾਂਦਾ, ਜਿਵੇਂ ਉਹ ਲੇਡੀਜ਼ ਸੀਗੀਆਂ, ਲੈ ਤੂੰ ਕੁੱਤਾ ਥੋੜ੍ਹੀ ਬਚਾਉਣਾ ਸੀਗਾ, ਤੁਸੀਂ ਪਿੱਛੇ ਦੇਖੋ। ਜੇ ਮੈਨੂੰ ਪਤਾ ਹੁੰਦਾ ਕਿ ਉਹ ਲੜਕਾ ਪਿੱਛੇ ਵੱਜੂਗਾ ਤਾਂ ਮੈਂ ਅੱਗੇ ਹੋਰ ਕਰ ਲੈਂਦੀ, ਹੈ ਨਾ। ਮੈਨੂੰ ਕੀ ਪਤਾ ਸੀਗਾ ਵੀ ਉਹ ਪਿੱਛੇ ਵੱਜੂ, ਕਿਉਂਕਿ ਮੇਰਾ ਧਿਆਨ ਉਹ ਡੋਗੀ ਵੱਲ ਸੀਗਾ ਕਿ ਉਹ ਹੇਠਾਂ ਨਾ ਆ ਜੇ। ਕਿਉਂਕਿ ਮੈਂ ਤਾਂ ਦੇਖੋ ਜੀ ਇਸ ਤਰ੍ਹਾਂ ਦੀ ਹੈ ਨਹੀਂ ਹੈ ਕਿ ਡੋਗੀ ਨੂੰ ਮੈਂ ਹੇਠਾਂ ਦੇ ਦਾਂ, ਪਰ ਮੈਨੂੰ ਪਿੱਛੇ ਨਹੀਂ ਸੀ ਪਤਾ ਕਿ ਪਿੱਛੇ ਕੋਈ ਆ ਰਿਹਾ। ਪਰ ਮੈਨੂੰ ਲੱਗਦਾ ਹਰ ਇਨਸਾਨ ਜੇ ਮੇਰੀ ਥਾਂ 'ਤੇ ਜਿਹੜਾ ਵੀ ਹੁੰਦਾ, ਜਦੋਂ ਉਹਦਾ ਧਿਆਨ ਕਿਸੇ ਜੀਵ 'ਤੇ ਪਊਗਾ, ਹੈ ਨਾ, ਇਸ ਤਰ੍ਹਾਂ ਦੇ ਪੱਪੀ 'ਤੇ ਵੀ ਹੇਠਾਂ ਆ ਰਿਹਾ, ਉਹਦਾ ਧਿਆਨ ਉਸੇ ਵੱਲ ਹੀ ਹੋਊਗਾ। ਤੇ ਚਲੋ ਮਿਸ ਹੈਪਨਿੰਗਸ ਹੋ ਜਾਂਦੀਆਂ ਨੇ, ਜਾਣਬੁੱਝ ਕੇ ਕੋਈ ਨਹੀਂ ਕਰਦਾ। ਜਿਹੜੇ ਐਕਸੀਡੈਂਟ ਹੁੰਦੇ ਨੇ ਉਹ ਤਾਂ ਐਕਸੀਡੈਂਟਲੀ ਹੁੰਦੇ ਨੇ, ਹੈ ਨਾ। ਐਕਸੀਡੈਂਟ ਤਾਂ ਹੀ ਕਿਹਾ ਜਾਂਦਾ ਕਿ ਉਹ ਐਕਸੀਡੈਂਟਲੀ ਹੋ ਜਾਂਦੇ ਨੇ, ਜਾਣਬੁੱਝ ਕੇ ਨੋਇੰਗਲੀ ਨਹੀਂ ਹੁੰਦੇ। ਤੇ ਨਾ ਹੀ ਕੋਈ ਉਸ ਸਮੇਂ ਸਪੀਡ ਜ਼ਿਆਦਾ ਸੀ, ਨਾ ਉਹ ਮੁੰਡੇ ਦੀ ਸਪੀਡ ਜ਼ਿਆਦਾ ਸੀ, ਨਾ ਮੇਰੀ ਸਪੀਡ ਜ਼ਿਆਦਾ ਸੀ। ਪਰ ਕਿਉਂਕਿ ਉਹ ਪੱਪੀ ਨੂੰ ਬਚਾਉਣ, ਇਹ ਜਿਹੜੇ ਹੈਗੇ ਨਾ ਜੀ ਮਤਲਬ ਕਿ ਜਾਨਵਰ, ਕੁੱਤੇ ਹੋ ਗਏ, ਗਾਈਆਂ ਹੋ ਗਈਆਂ, ਢੱਠੇ ਹੋ ਗਏ, ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ ਜੀ ਇਹਨਾਂ ਨਾਲ, ਬਹੁਤ ਜ਼ਿਆਦਾ। ਔਰ ਮੇਰੇ ਨਾਲ ਤਾਂ ਦੇਖੋ ਅੱਜ ਹੋ ਹੀ ਗਿਆ, ਕਿਉਂਕਿ ਮਤਲਬ ਜਦੋਂ ਇਹ ਅੱਗੇ ਆ ਜਾਂਦੇ ਨੇ ਪਤਾ ਨਹੀਂ ਲੱਗਦਾ ਹੈਗਾ ਕਦੋਂ ਇੱਕ ਮਿੰਟ ਦੇ ਵਿੱਚ ਆ ਜਾਂਦੇ ਨੇ। ਹਾਰਨ ਵੀ ਮਾਰੇ ਮੈਂ ਵੀ ਚੱਲ ਵਾਪਸ ਮੁੜ ਜੂਗਾ ਸੜਕ 'ਤੇ ਚੜ੍ਹਦਾ ਚੜ੍ਹਦਾ, ਪਰ ਉਹ ਮੁੜਿਆ ਨਹੀਂ ਹੈਗਾ। ਤੇ ਚਲੋ ਜੋ ਹੋਣਾ ਸੀ, ਪਰ ਪਰਮਾਤਮਾ ਨੇ, ਮੈਂ ਸ਼ੁਕਰ ਕਰਦੀ ਹਾਂ ਵਾਹਿਗੁਰੂ ਦਾ ਕਿ ਪਰਮਾਤਮਾ ਨੇ ਜਿਵੇਂ ਮੇਰੀ ਲਾਜ ਰੱਖੀ ਹੈ, ਸਭ ਦੀ ਲਾਜ ਰੱਖੀ ਤੇ ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਤੋਂ ਵਾਹਿਗੁਰੂ ਬਚਾ ਕੇ ਰੱਖੀ। ਬਸ ਆਪਣਾ ਮਿਹਰ ਭਰਿਆ ਹੱਥ ਹੈ ਜਿਹੜਾ ਉਹ ਬਣਾ ਕੇ ਰੱਖੇ, ਕਿਉਂਕਿ ਬੰਦਾ ਕੁਛ ਨਹੀਂ ਕਰ ਸਕਦਾ, ਕਿ ਬਚਾਉਣ ਵਾਲਾ ਵਾਹਿਗੁਰੂ ਹੀ ਹੁੰਦਾ। ਤੇ ਚਲੋ ਪਰਮਾਤਮਾ ਨੇ ਅੱਜ ਇੱਜ਼ਤ ਰੱਖ ਲਈ ਹੈ, ਮੇਰੀ ਵੀ ਰੱਖ ਲਈ ਹੈ ਤੇ ਉਹ ਬੱਚੇ ਨੂੰ ਉਹਦੀ ਜਾਨ ਬਖਸ਼ਤੀ ਹੈ ਔਰ ਉਹਦੇ ਸੱਟ ਤੱਕ ਨਹੀਂ ਲੱਗਣ ਦਿੱਤੀ। ਇਹ ਤਾਂ ਬਹੁਤ ਛੋਟੀਆਂ ਖਰੋਚਾਂ ਨੇ ਜੀ, ਆਹ ਵਾਲੀ ਨੱਕ ਤੇ ਜਿਹੜੀ ਖਰੋਚ ਆਈ ਆ ਉਹਦੇ ਤੇ। ਕੁਛ ਵੀ ਹੋ ਸਕਦਾ ਸੀ, ਜਿੰਨੇ ਜ਼ੋਰ ਦੀ ਉਹਦਾ ਮਤਲਬ ਮੱਥਾ ਵੱਜਿਆ ਸੀਗਾ, ਕੁਛ ਵੀ ਹੋ ਸਕਦਾ ਸੀ, ਬੱਚਾ ਡਿੱਗ ਸਕਦਾ ਸੀ ਸੜਕ ਤੇ, ਸਿਰ ਵੱਜ ਸਕਦਾ ਸੀ, ਪਿੱਛੋਂ ਕੋਈ ਵਹੀਕਲ ਆ ਸਕਦਾ ਸੀ। ਤੇ ਪਰ ਜੇ ਪਰਮਾਤਮਾ ਬਚਾਉਣ ਤੇ ਆਵੇ ਤਾਂ ਫਿਰ ਕੁਛ ਨਹੀਂ ਹੁੰਦਾ ਹੈਗਾ, ਫਿਰ ਉਹ ਬਚਾ ਹੀ ਲੈਂਦਾ। ਸੋ ਅਸੀਂ ਬਾਲ ਬਾਲ ਬਚੇ ਹਾਂ ਅੱਜ। ਤੇ ਤੁਸੀਂ ਵੀ ਬਸ ਅਰਦਾਸ ਕਰਿਓ ਕਿ ਕਦੇ ਵੀ ਕਿਸੇ ਨਾਲ ਕੋਈ ਮਿਸਹੈਪਨਿੰਗ ਨਾ ਹੋਵੇ, ਸਭ ਠੀਕ ਠਾਕ ਰਹਿਣ, ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਕਦੇ ਨਾ ਹੋਣ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।